ਲੈ ਮਿੱਤਰੋ, ਧੋਖੇਬਾਜ਼ ਨੇ ਮਸ਼ੂਕਾਂ ਅੱਜ ਕੱਲ ਦੀਆਂ, ਕਰੋ ਨਾ ਪਿਆਰ ਮਿੱਤਰੋ। ਮਸ਼ੂਕ ਦਾ ਪੱਠਾ ਬਿਠਾਇਆ, ਅੱਜ ਮੈਨੂੰ ਵੀ ਬਹਿ ਕੇ ਇੰਟਰਵਿਊ ਕਰਨੀ ਪੈ ਰਹੀ ਆ। ਵਿਆਹ ਦੇ ਛਪੇ ਹੋਏ ਕਾਰਡ ਰਹਿ ਗਏ ਇਸ ਮੁੰਡੇ ਦੇ। ਕਿਵੇਂ ਧੋਖਾ ਮਿਲਿਆ? ਇਸ਼ਕ 'ਚ ਹਾਰ ਗਿਆ ਮਸ਼ੂਕ ਦੇ, ਪਰ ਜੋਗ ਦੇ ਇਸ਼ਕ 'ਚ ਇਹ ਜਿੱਤਣਾ ਚਾਹੁੰਦਾ। ਕੀ ਹਾਲ ਆ ਮਿੱਤਰਾ?
ਬਸ ਇਸ਼ਕ 'ਚ ਧੋਖਾ ਮਿਲ ਗਿਆ, ਕੀ ਹਾਲ ਹੋ ਸਕਦਾ।
ਧੋਖਾ ਮਿਲ ਗਿਆ ਇਸ਼ਕ 'ਚ?
ਧੋਖਾ ਮਿਲ ਗਿਆ, ਛੱਡ ਗਈ ਵੀਰੇ।
ਹੁਣੇ ਬਾਂਹ ਦੁਖ ਰਹੀ ਆ?
ਨਹੀਂ, ਕੁਛ ਵੀ ਨਹੀਂ, ਇਹਨੂੰ ਤਾਂ ਇਹ ਤਾਂ ਫੀਲ ਹੀ ਨਹੀਂ ਹੋ ਰਹੀ ਬਾਈ।
ਉਹ ਖੜ ਨਾ ਗਈ ਹੋਵੇ ਪਤੰਦਰਾ, ਫੀਲ ਨਹੀਂ ਹੋ ਰਹੀ ਤਾਂ।
ਨਾ ਨਾ, ਚੱਲਦੀ ਆ ਬਾਈ।
ਚੱਲਦੀ ਆ ਬਾਂਹ?
ਹਾਂ ਹਾਂ।
ਹੁਣ ਇਹ ਸੁਣ ਨਾ ਜਾਵਾਂ?
ਹਾਂ, ਸੁਣਨਾ ਬਾਈ।
ਦਰਾਂਗਣਾ ਕਰਾ ਲੀਆਂ ਇਹ ਜੇ ਇਸ਼ਕ ਪੁਣੇ ਚ ਨੱਚੇਗਾ ਤੂੰ। ਇਹ ਰਗੜੇ ਹੋਏ ਰੰਨਾਂ ਦੇ ਆਸ਼ਿਕ ਅੱਜ ਕੌਡੀਆਂ ਹੌਲੇ ਹੋ ਕੇ ਐਂ ਬੈਠੇ ਨੇ। ਕਹਿੰਦਾ ਬਸ ਮੈਂ ਜੋਗ ਧਾਰਨ ਕਰ ਲੈਣਾ। ਜੋਗ ਏਦਾਂ ਹੀ ਮਿਲ ਜੂ ਤੈਨੂੰ। ਗੱਲ ਕਿੰਨੇ ਸਾਲ ਰਹੀ ਉਹਦੇ ਨਾਲ?
ਰਹੀ ਆ ਜੀ 4-5 ਸਾਲ।
ਮੁਲਾਕਾਤ ਕਿੱਥੇ ਹੋਈ ਸੀ?
ਮੁਲਾਕਾਤ ਅਸੀਂ ਮਿਲੇ ਸੀਗੇ ਉੱਥੇ, ਉਹ ਰੂੜੀਆਂ ਨਹੀਂ ਹੈਗੀਆਂ ਉੱਥੇ, ਉਹ ਰੂੜੀਆਂ ਕੋਲ ਜੀ ਉੱਥੇ।
ਰੂੜੀਆਂ ਕਿਹੜੇ, ਕੋਈ ਪਿੰਡ ਮਿਲੇ ਸੀ?
ਸਾਡੇ ਪਿੰਡ ਜੀ ਉੱਥੇ।
ਰੂੜੀਆਂ ਵਾਲੀ ਗਲੀ ਵੱਜਦੀ ਹੈ ਇਹਨਾਂ ਦੇ ਪਿੰਡ ਦੇ ਵਿੱਚ, ਉੱਥੇ ਮੁਲਾਕਾਤ ਹੁੰਦੀ ਸੀ। ਉੱਥੇ ਮੁਲਾਕਾਤ ਕਿਵੇਂ ਹੋਈ?
ਉਹ ਗੋਹਾ ਸਿੱਟਣ ਆਈ ਦੀ, ਮੈਨੂੰ ਪਸੰਦ ਆ ਗਈ ਗੋਹਾ ਸਿੱਟਦੇ।
ਗੋਹਾ ਸਿੱਟਣ ਆਈ ਪਸੰਦ ਨੇ ਅੱਜ ਗੋਹੇ ਵਰਗਾ ਗੱਭਰੂ ਕਰਤਾ। ਗੋਹਾ ਕੂੜਾ ਸਿੱਟਣ ਆਉਂਦੀ ਸੀ, ਪਿੰਡ ਦੀ ਹੀ ਕੁੜੀ ਸੀ?
ਨਹੀਂ ਚਲੋ ਇਹ ਤਾਂ ਹੁਣ ਫਿਰ ਜੀ ਹੁਣ ਕਾਹਨੂੰ ਇੰਨਾ ਕਾਹਨੂੰ ਭੇਤ ਜੇ ਖੋਲਣੇ ਨੇ, ਰਹਿਣ
ਚਲੋ ਭੇਤ ਨਹੀਂ ਖੋਲਣੇ, ਠੀਕ ਆ। ਅੱਛਾ, ਉਸ ਤੋਂ
ਸੱਚਾ ਪਿਆਰ ਆ ਨਾ, ਤਾਂ ਕਰਕੇ।
ਸੱਚਾ ਪਿਆਰ ਆ ਉਹਦੇ ਨਾਲ ਤੇਰਾ ਸੀ।
ਸੱਚਾ ਪਿਆਰ ਆ, ਸੱਚਾ।
ਅੱਛਾ, ਕਿੰਨਾ 4-5 ਸਾਲ ਤੇਰੀ ਗੱਲ ਰਹੀ, ਉਸ ਤੋਂ ਬਾਅਦ ਮੁਲਾਕਾਤਾਂ ਹੁੰਦੀਆਂ ਰਹੀਆਂ?
ਮੁਲਾਕਾਤਾਂ ਹੁੰਦੀਆਂ ਰਹੀਆਂ ਜੀ।
ਫਿਰ ਕੀ ਕਿਹਾ ਕੁੜੀ ਨੇ ਤੇਰੇ ਨਾਲ ਵਿਆਹ ਕਰਾਉਣ ਦੀ ਕੋਈ ਗੱਲ ਹੋਈ?
ਕਹਿੰਦੀ ਸੀ, ਕਹਿੰਦੀ ਵੀ ਆਪਾਂ ਵੀ ਨਿਭਾਂਗੇ, ਮਤਲਬ ਵੀ ਆਪਾਂ ਵਿਆਹ ਕਰਾਵਾਂਗੇ, ਪਰ ਹੁਣ ਮੇਰੇ ਤਾਂ ਜੀ, ਮੈਂ ਤਾਂ ਜੀ ਕਾਰਡ ਵੀ ਛਪਾ ਲਏ ਤੇ ਆ ਦੇਖੋ ਜੀ ਕਾਰਡ।
ਵਿਆਹ ਦੇ ਕਾਰਡ ਛਪਾ ਲਏ ਸੀਗੇ। ਮਿਸ ਨਿਰਮਲਾ, ਉਹਦਾ ਨਾਂ ਨਿਰਮਲਾ ਸੀ?
ਜੇ ਲਿਖਿਆ ਵੀਰੇ ਤਾਂ ਹੀ ਸੀਗਾ।
ਨਿਰਮਲਾ ਨਾਮ ਸੀ ਤੇ ਇਹਦਾ ਨਾਮ ਸੀ ਭੀਰਾ। ਭੀਰਾ ਤੇ ਨਿਰਮਲਾ ਦੀ ਆਖਰ ਇਸ਼ਕ ਦੀ ਉਹ ਮੁਹੱਬਤ ਸੀ ਜਿਹੜੀ ਸਿਰੇ ਨਹੀਂ ਚੜ ਚੁੱਕੀ। ਅੱਛਾ, ਉਸ ਤੋਂ ਬਾਅਦ ਇਹ ਲਿਬਾਸ ਪਹਿਨਣ ਦਾ ਕੀ ਕਾਰਨ ਬਣਿਆ ਤੇਰਾ?
ਹੁਣ ਜੀ ਫਿਰ ਇਸ਼ਕ 'ਚ ਤਾਂ ਧੋਖਾ ਮਿਲ ਗਿਆ, ਹੁਣ ਫਿਰ ਬਾਬਾ ਜੀ ਉਹ ਬਣੂੰਗਾ ਮੈਂ। ਹੁਣ ਫਿਰ ਧਰਨੇ ਤੇ ਬਹਿ ਗਿਆ ਲਾ ਲਓ ਜਾਂ ਜਿਵੇਂ ਮਰਜ਼ੀ ਲਾ ਲਓ।
ਹਾਂ,
ਹੁਣ ਮੈਂ ਉਹ ਪਾਸੇ ਨੂੰ ਕਦਮ ਪੱਟ ਲਿਆ। ਹੁਣ ਮੈਂ ਜਿਵੇਂ ਪੜ੍ਹ ਲਿਖ ਕੇ ਗ੍ਰੈਜੂਏਟ ਆ, ਪੜ੍ਹਿਆ ਲਿਖਿਆ, ਹੁਣ ਮੈਂ ਫਿਰ ਪੜ੍ਹ ਲਿਖ ਕੇ ਹੁਣ ਬਾਬਾ ਬਣ ਜਾਣਾ।
ਕਿੰਨੀ ਕਿੰਨੀ ਉਮਰ ਆ ਤੇਰੀ?
ਮੇਰੀ 29 ਸਾਲ ਦੀ ਉਮਰ ਹੈ ਜੀ।
29 ਸਾਲ ਦੀ ਉਮਰ ਆ। 25 ਸਾਲ ਤੈਨੂੰ ਤੇਰੇ ਮਾਂ ਪਿਓ ਨੇ ਪਾਲਿਆ ਪਲੋਸਿਆ, ਪਿਆਰ ਕੀਤਾ। 25 ਸਾਲ ਦਾ ਪਿਆਰ ਤਾਂ ਮਾਂ ਪਿਓ ਦਾ ਫਿੱਕਾ ਪੈ ਗਿਆ। ਆ ਕੰਜਰ ਪੁਣੇ ਵਾਲਾ ਜਿਹੜਾ 4 ਸਾਲਾਂ ਦਾ ਹੈ ਲੁੱਚਾ ਸੁੱਚਾ ਪਿਆਰ ਸੀ ਤੇਰਾ, ਇਹ ਸਹੀ ਹੋ ਗਿਆ ਯਾਰ? ਮਾਂ ਪਿਓ ਬਾਰੇ ਨਹੀਂ ਸੋਚਣਾ ਸੀ?
ਨਹੀਂ, ਮਾਂ ਪਿਓ ਬਾਰੇ ਸੋਚਿਆ ਹੀ, ਪਰ ਹੁਣ ਕੁਛ ਦਿਖਿਆ ਹੀ ਨਹੀਂ ਉਹਦੇ ਮੂਹਰੇ, ਹੁਣ ਕੁਛ ਹੋਰ ਦਿਖਿਆ ਹੀ ਨਹੀਂ ਹੈਗਾ ਜੀ।
ਕਿਉਂ, ਇਹੋ ਜੀ ਕਿਹੜੀ ਉਹ ਰੋੜੀ ਕੁੱਟ ਸੀ ਜਿਹੜਾ ਤੈਨੂੰ ਪਿੱਛੇ ਖੜਾ ਮਾਂ ਪਿਓ ਨਹੀਂ ਦੱਸਿਆ?
ਸੱਚਾ ਸੱਚਾ ਪਿਆਰ ਹੋ ਗਿਆ ਸੀ ਨਾ ਉਹਦੇ।
ਤੇ ਮਾਂ ਪਿਓ ਨੇ ਤੈਨੂੰ ਝੂਠਾ ਪਿਆਰ ਕੀਤਾ?
ਨਹੀਂ, ਮਾਂ ਪਿਓ ਨੇ ਝੂਠਾ ਕਾਹਨੂੰ ਕੀਤਾ ਜੀ, ਚਲੋ ਉਹਨਾਂ ਨੇ ਵੀ ਸੱਚਾ ਕੀਤਾ, ਪਰ ਇਹਦੇ ਨਾਲ ਤਾਂ ਬਹੁਤਾ ਹੀ ਜ਼ਿਆਦਾ ਦਿਲੋਂ ਜੁੜ ਗਏ ਤੇ ਜੀ। ਦੇਖੋ ਜੀ, ਮੈਂ ਤਾਂ ਹੀ ਮੇਰਾ
ਇਹ ਇਹੋ ਜਿਹਾ ਕੰਮ ਹੋਇਆ, ਇਸ ਜਿਹੜੀ ਹੈਗੀ ਆ ਮਾਂ ਪਿਓ ਨੂੰ ਇਹਨੇ ਛੱਡ ਦਿੱਤਾ। ਉਹਨਾਂ ਨੇ ਦੁਹਾਈਆਂ ਵੀ ਪਾਈਆਂ, ਮਾਂ ਪਿਓ ਨੇ ਤੇਰੀਆਂ ਬੜੀਆਂ ਮਿੰਨਤਾਂ ਕੀਤੀਆਂ।
ਨਹੀਂ, ਮਾਂ ਪਿਓ ਦੀ ਤਾਂ ਆਪਾਂ ਸੁਣੀ ਨਹੀਂ ਨਾ ਫਿਰ ਜਦ ਬਾਬੇ ਬਣ ਗਏ, ਜਦ ਹੁਣ ਫੱਕਰ ਬਣ ਗਏ, ਹੁਣ ਕਹਿ ਲਓ ਕਿ ਮੋਕਸ਼ ਦੀ ਪ੍ਰਾਪਤੀ ਲਈ ਅਸੀਂ ਤੁਰ ਪਏ ਫਿਰ ਹੁਣ।
ਸੁਣ ਲਓ, ਜਦੋਂ ਇਹ ਬੰਦਿਆਂ ਨੂੰ ਇਹੋ ਜਿਹਾ ਪਿਆਰ ਹੈ ਇਹਨਾਂ ਦਾ, ਜਦੋਂ ਇਹ ਬੰਦੇ ਇੱਕ ਜਨਾਨੀ ਪਿੱਛੇ ਪਾਗਲ ਹੋ ਜਾਂਦੇ ਆ, ਉਦੋਂ ਬਾਅਦ ਇਹ ਮੋਕਸ਼ ਦੀਆਂ ਗੱਲਾਂ ਕਰਦੇ ਆ। ਮੋਕਸ਼ ਨਹੀਂ, ਇਹਨਾਂ ਚੋਂ ਮੁਸ਼ਕ ਮਾਰਦਾ, ਬੋ ਮਾਰਦੀ ਹੈ ਇਹਨਾਂ ਚੋਂ। ਇਹ ਉਹ ਇਸ਼ਕ ਨਹੀਂ ਆ ਮਿੱਤਰੋ ਜਿਹੜਾ ਲੈਲਾ ਮਜਨੂ ਵਾਲਾ ਇਸ਼ਕ ਸੀ, ਜਿਹੜਾ ਹੀਰ ਰਾਂਝੇ ਵਾਲਾ ਸੀ, ਠੀਕ ਆ। ਇਹ ਮਿਰਜ਼ਾ ਹੀ ਸੀ ਜਿਹੜਾ ਜੰਡ ਥੱਲੇ ਸੌਂ ਗਿਆ। ਇਹ ਭਾਲਦੇ ਆ ਹੁਣ ਡੇਰਿਆਂ ਵਾਲਾ ਸਵਾਦ। ਹੁਣ ਮੈਨੂੰ ਇਹ ਗੱਲ ਦੱਸ, ਇਹ ਇੱਕ ਚੱਪਲ ਕਿਉਂ ਰੱਖੀ ਆ?
ਇਹ ਉਹਦੀ ਆ ਜੀ, ਉਹਦੀ ਯਾਦ 'ਚ ਮੈਂ ਸਾਂਭ ਕੇ ਰੱਖੀ ਆ।
ਉਹਦੀ ਯਾਦ 'ਚ ਚੱਪਲ ਸਾਂਭ ਕੇ ਰੱਖੀ। ਮੈਂ ਕਹਿੰਦਾ ਇਹ ਚੱਪਲਾਂ ਤੇਰੇ ਪੈਣੀਆਂ ਚਾਹੀਦੀਆਂ ਸੀ।
ਉਹਨੇ ਉਹ ਮਾਰੀ ਉਹ ਸੀ ਜੀ ਇੱਕ ਉਹਨੇ, ਉਹ ਫਿਰ ਦੂਜੀ ਚੱਪਲ ਉਹਦੇ ਪੈਰ 'ਚ ਰਹਿ ਗਈ ਤੀ, ਉਹ ਨਹੀਂ ਮੈਨੂੰ ਮਿਲੀ ਹੈਗੀ।
ਦੂਜੀ ਚੱਪਲ? ਅੱਛਾ, ਹੁਣ ਉਹਦਾ ਵਿਆਹ ਹੋ ਗਿਆ?
ਨਹੀਂ ਚਲੋ ਹੁਣ ਕਾਹਨੂੰ ਘਰ ਖਰਾਬ ਕਰਨਾ ਉਹਦਾ।
ਉਹ ਹੋ ਗਿਆ, ਵਿਆਹ ਤਾਂ ਹੋ ਗਿਆ।
ਚਲੋ ਹੋ ਗਿਆ ਹੁਣ ਬਾਈ, ਹੁਣ ਪਤਾ ਨਹੀਂ।
ਅੱਛਾ, ਹੁਣ ਤੂੰ ਕੀ ਇਹ ਆਹ ਬਾਂਹ ਕਿਉਂ ਅੰਦਰ ਰੱਖੀ ਆ? ਇੱਕ ਬਾਂਹ ਕਿਉਂ ਰੱਖੀ ਆ?
ਇਹ ਬਾਈ ਮੈਂ ਨਾ ਕਸ਼ਟ ਝੱਲ ਰਿਹਾ ਵੀ ਜਿਵੇਂ ਜੇ ਮੈਂ ਇੱਕ ਬਾਂਹ ਅੰਦਰ ਰੱਖ ਕੇ ਵੀ ਜੇ ਆਹ ਕਸ਼ਟ ਝੱਲ ਗਿਆ, ਫਿਰ ਅੱਗੇ ਮੈਨੂੰ ਰਿੱਧੀਆਂ ਸਿੱਧੀਆਂ ਜਿਹੜੀਆਂ ਨੇ ਉਹ ਪ੍ਰਾਪਤ ਹੋ ਜਾਣਗੀਆਂ। ਮੈਂ ਮਤਲਬ ਕਸ਼ਟ ਝੱਲ ਰਿਹਾ, ਕਸ਼ਟ 'ਚ ਆ।
ਅੱਛਾ, ਇਹ ਕਸ਼ਟ ਚ ਆ, ਇਹ ਹੱਥ ਬਾਹਰ ਰੱਖਿਆ,
ਫਿਰ ਇੱਕ ਹੱਥ ਨਾਲੇ ਸਾਰੀਆਂ ਕਿਰਿਆਵਾਂ, ਜੋ ਖਾਣਾ ਪੀਣਾ ਜੋ ਵੀ ਹੈਗਾ ਉਹ ਇੱਕ।
ਟੱਟੀ ਵਾਲੇ ਹੱਥ ਇਹਦੇ ਨੇ ਧੋਣਾ,
ਹਾਂ ਵੀਰੇ, ਇੱਕ ਹੱਥ ਨਾਲੇ ਧੋਣਾ।
ਇੱਕ ਹੱਥ ਨਾਲ ਹੀ ਖਾਣਾ ਪੀਣਾ, ਇੱਕ ਹੱਥ ਨਾਲ ਹੀ ਮਲ ਮੂਤਰ ਵਾਲੇ ਹੱਥ ਧੋਣੇ, ਕਿਉਂਕਿ ਇੱਕ ਬਾਂਹ ਇਹਨੇ ਗੁਲਾਬੀ ਰੰਗ ਦੇ ਕੱਪੜੇ 'ਚ ਕੈਦ ਕੀਤੀ ਆ। ਕਹਿੰਦਾ ਜੇਕਰ ਮੈਂ ਇਹ ਕਸ਼ਟ ਕੱਟ ਲੂੰਗਾ ਤੇ ਅੱਗੇ ਜਿਹੜਾ ਮੈਂ ਇਹ ਇਸ਼ਕ ਤੋਂ ਹਾਰਿਆ ਹੋਇਆ ਇਹ ਸਾਧ ਮੱਤ ਵਾਲੇ ਪਾਸੇ ਨੂੰ ਜਾਣਾ ਸ਼ਾਇਦ ਉਹ ਮੈਂ ਜਿੱਤ ਲੂੰ। ਤੈਨੂੰ ਲੱਗਦਾ ਇੰਨਾ ਸੌਖਾ?
ਨਹੀਂ ਸੌਖਾ ਤਾਂ ਨਹੀਂ, ਤਾਂ ਹੀ ਤਾਂ ਦੇਖੋ ਫਿਰ ਇੱਕ ਬਾਂਹ ਰੱਖੀ ਆ ਨਾ ਫਿਰ, ਜੇ ਸੌਖਾ ਨਹੀਂ ਹੈਗਾ।
ਤੇ ਫਿਰ ਤੂੰ ਕਿਸੇ ਨੂੰ ਗੁਰੂ ਧਾਰਨਾ ਪੈਂਦਾ ਇਹਦੇ ਵਿੱਚ, ਜਿਹੜੇ ਆ ਪਖੰਡੀ ਗੁਰੂਆਂ ਵਾਲਾ ਕੰਮ ਤਾਂ ਨਹੀਂ ਕਰਨਾ।
ਨਹੀਂ ਗੁਰੂ ਅਸੀਂ ਪਖੰਡੀ ਪਖੰਡੀ ਪਖੁੰਡੀ ਨਹੀਂ ਬਾਈ, ਅਸੀਂ ਤਾਂ ਸੱਚੇ ਇਸ਼ਕ ਦੇ ਪੱਟੇ ਹੋਏ ਆ ਬਾਈ, ਪਖੰਡੀ ਪਖੁੰਡੀ ਨਹੀਂ ਹੈਗੇ ਅਸੀਂ, ਠੀਕ ਆ ਨਾ।
ਹਾਂ,
ਇਸ਼ਕ ਦੇ ਪੱਟੇ ਹੋਏ ਆ, ਇਸ ਕਰਕੇ ਅਸੀਂ ਆਹ ਕੰਮ ਕਰਦੇ ਫਿਰਦੇ ਹਾਂ। ਮੈਂ ਕਿਹੜਾ ਯਾਰ ਕਿਸੇ ਤੋਂ ਕੁਛ ਮੰਗਦਾ।
ਤੂੰ ਤਾਂ ਅਗਲਿਆਂ ਤੋਂ ਕੁੜੀ ਮੰਗਦਾ ਸੀ, ਉਹ ਤੈਨੂੰ ਅਗਲੇ ਨੇ ਦਿੱਤੀ ਨਹੀਂ, ਹੁਣ ਤੂੰ ਮੰਗੇਗਾ ਕੀ?
ਬਸ ਫਿਰ ਹੋਰ ਮੈਂ ਕਿਹੜਾ ਕੋਈ ਪੈਸਾ ਟੁੱਕੜ ਮੰਗਦਾ ਬਾਈ, ਜਾਂ ਮੈਂ ਕਿਸੇ ਦਾ ਪਖੰਡ ਉਹ ਕਰਦਾ ਯਾਰ।
ਜਿੱਦੇ ਤੂੰ ਇੱਕ ਅੱਧਾ ਕਿਤੇ ਇਹ ਬਹਿ ਗਿਆ, ਇਹ ਜੇ ਬਾਬੇ ਬਣ ਜਾਂਦੇ ਆ, ਕਹਿੰਦਾ ਮੈਂ ਪੈਸੇ ਨਹੀਂ ਮੰਗਦਾ, ਨਾ ਇਹ ਪੈਸਾ ਛੱਡਣ ਨਾ ਇਹ ਬੀਬੀਆਂ ਛੱਡਣ। ਅੱਛਾ, ਉਹਦੇ ਨਾਲ ਅੰਦਰੋਂ ਸੈਟਿੰਗ ਨਹੀਂ ਹੋਈ ਸੀ,
ਨਹੀਂ ਸੈਟਿੰਗ ਤਾਂ ਹੀ ਤਾਂ 5 ਸਾਲ ਕੱਟ ਲਏ ਸੀ, ਅੰਦਰੋਂ ਸੈਟਿੰਗ ਸੀ ਯਾਰ।
ਫਿਰ ਵਿਗੜੀ ਕਿਹੜੀ ਗੱਲ ਨੂੰ ਲੈ ਕੇ?
ਚੱਲ ਉਹ ਵਿਆਹ ਕਰਾਉਣਾ ਨਹੀਂ ਮੰਨੀ ਹੈਗੀ ਹੁਣ ਅਗਲੀ, ਫਿਰ ਹੁਣ ਕਹਿੰਦੀ ਵੀ ਮੈਂ ਨਹੀਂ ਵਿਆਹ ਕਰਾਉਣਾ, ਉਹਨੂੰ ਕੋਈ ਤੇ ਹੋਰ ਸੱਚਾ ਪਿਆਰ ਹੋ ਗਿਆ, ਪਤਾ ਨਹੀਂ ਕਾਹਤੇ।
ਨਹੀਂ, ਸੱਚਾ ਪਿਆਰ ਹੋ ਗਿਆ, ਕੋਈ ਤੇਰੇ 'ਚ ਉਹਨਾਂ ਨੂੰ ਕਮੀ ਲੱਗੀ, ਕੋਈ ਹੋਰ ਗੱਲਬਾਤ ਲੱਗੀ, ਕੀ ਗੱਲ ਲੱਗੀ?
ਨਹੀਂ ਕਮੀ ਕੁਮੀ ਤਾਂ ਕੁਛ ਨਹੀਂ, ਕਹਿੰਦੀ ਵੀ ਮੈਂ ਤਾਂ ਕਿਤੇ ਹੋਰ ਕਰਾਉਣਾ ਵਿਆਹ, ਪਤਾ ਨਹੀਂ ਹੁਣ ਫਿਰ ਅਸੀਂ ਸੱਚੇ ਪਿਆਰ ਵਾਲੇ ਹਾਂ, ਅਸੀਂ ਜ਼ਿਆਦਾ ਪੁੱਛਦੇ ਨਹੀਂ ਹੁੰਦੇ ਨਾ ਫਿਰ।
ਕੁਛ ਤਾਂ ਤੈਨੂੰ ਕਿਹਾ ਹੋਊ ਉਹਨੇ। ਤੇ ਚੱਪਲ 'ਚ ਕਿਉਂ ਵਾਰੀ-ਵਾਰੀ ਹੱਥ ਪਾਉਣਾ?
ਨਹੀਂ ਚੱਪਲ ਉਹਦੀ ਯਾਦ ਆਉਂਦੀ ਆ ਨਾ ਫਿਰ ਐਂ ਕਰਕੇ ਉਹਨੇ।
ਯਾਦ ਆਉਂਦੀ ਆ, ਮੈਨੂੰ ਲੱਗਦਾ ਕੁੜੀ ਵਾਲਿਆਂ ਨੇ ਇਹਦੇ ਗੁਲਾਮੇ 'ਚ ਹੱਥ ਪਾਏ ਆ, ਇਹ ਚੱਪਲਾਂ 'ਚ ਹੱਥ ਪਾਉਣ ਜੋਗਾ ਰਹਿ ਗਿਆ। ਹੁਣ ਤੈਨੂੰ ਲੱਗਦਾ ਵੀ ਤੂੰ ਕੋਈ ਜਗ੍ਹਾ ਮੱਲਣੀ ਚਾਹਣਾ, ਕੋਈ ਡੇਰਾ, ਕੋਈ ਕੁਛ ਬੰਨਣਾ ਚਾਹੁੰਦਾ,
ਨਹੀਂ ਨਹੀਂ ਬਸ ਮੈਂ ਤਾਂ ਵੀਰੇ ਸਾਧਨਾ ਕਰਨੀ ਚਾਹੁੰਦਾ, ਮੈਂ ਫਕੀਰ ਬਣਨਾ ਆਪਾਂ ਨੇ ਤਾਂ।
ਫਕੀਰ ਬਣਨਾ?
ਚਲੋ ਆਪਾਂ ਤਾਂ ਹੁਣ ਕੀ, ਜਦ ਪਿਆਰ 'ਚ ਧੋਖਾ ਮਿਲ ਗਿਆ ਪਿੱਛੇ ਕੀ ਰਹਿ ਗਿਆ ਵੀਰੇ ਹੁਣ।
ਅੱਛਾ, ਮਾਂ ਪਿਓ ਦੇ ਨਾਲ ਜਿਹੜਾ ਤੂੰ ਧੋਖਾ ਕਰਿਆ ਆ, ਉਹ ਧੋਖੇ ਦਾ ਜ਼ਿੰਮੇਵਾਰ ਕੌਣ ਆ?
ਨਹੀਂ ਮਾਂ ਪਿਓ ਨਾਲ ਮੈਂ ਉਹੀ ਤਾਂ ਕਹੀ ਜਾਂਦਾ ਨਾ, ਦਿਖੇ ਹੀ ਨਹੀਂ ਯਾਰ ਕੁਛ, ਕੁਛ ਦਿਖਦਾ ਹੀ ਨਹੀਂ ਹੈਗਾ ਹੁਣ ਹੋਰ ਤਾਂ ਕੁਛ। ਹੁਣ ਤਾਂ ਸੱਚੇ ਪਿਆਰ ਦਿਖਦੇ ਨੇ ਸਾਨੂੰ। ਮੈਨੂੰ ਤਾਂ ਉਹ ਹਲੇ ਵੀ ਜਦ ਤੁਰੀ ਜਾਂਦੀ ਆ ਉਹਦੇ ਸਾਹਮਣੇ ਜਾਂਦੀ ਤੁਰੀ, ਉਹਦੇ
ਆਹ ਤੇ ਤੁਰੀ ਜਾਂਦੀ, ਕਹਿੰਦਾ ਪੈਂਦੇ ਰਹਿਣ ਭੁਲੇਖੇ ਮੈਨੂੰ ਉਸ ਮਰ ਜਾਣੀ ਦੇ। ਇਹਨੂੰ ਭੁਲੇਖੇ ਪੈ ਰਹੇ ਆ ਕਿਤੇ ਨਾ ਕਿਤੇ। ਇਹ ਬੂਟਾ ਕਿਵੇਂ ਕੋਲੇ ਸੁੱਕਿਆ ਜਿਹਾ ਰੱਖਿਆ?
ਬਾਈ ਉਹਨੇ ਹੀ ਲਾਇਆ ਸੀਗਾ, ਉਹਦੀ ਉਹ ਯਾਦ 'ਚ ਸੀਗਾ ਇਹ। ਤੇ ਫਿਰ ਉਹਦੇ ਜਾਣ ਤੋਂ ਬਾਅਦ ਮੇਰੇ ਤਾਂ ਹਾਲ ਇੰਨੇ ਬੁਰੇ ਹੋ ਗਏ, ਇਹ 'ਚ ਪਾਣੀ ਪੂਣੀ ਨਹੀਂ ਪਿਆ, ਇਹ ਸੁੱਕ ਗਿਆ, ਇੰਨਾ ਕੁ ਰਹਿ ਗਿਆ। ਹੁਣ ਇੰਨਾ ਕੁ ਸਾਂਭੀ ਮੈਂ ਦੇਖੀ ਜਾਊ, ਜਿੰਨਾ ਚਿਰ ਇਹ ਬੂਟਾ ਓਨਾ ਚਿਰ ਉਰੇ ਬੈਠਦੇ ਆ, ਫਿਰ ਕਿਤੇ ਹੋਰ ਚਾਲੇ ਪਾ ਦਾਂਗੇ।
ਦੇਖ ਲਓ, ਉਹ ਜਾਂਦੀ ਜਾਂਦੀ ਇਹਦੇ ਜੜਾਂ 'ਚ ਤੇਲ ਪਾ ਗਈ ਤੇ ਇਹ ਤੋਂ ਗੁੱਸੇ 'ਚ ਉਹਦੇ ਲਾਏ ਹੋਏ ਬੂਟੇ ਨੂੰ ਪਾਣੀ ਨਹੀਂ ਪਿਆ, ਸੁੱਕ ਗਿਆ। ਤੁਸੀਂ ਮੈਨੂੰ ਦੱਸੋ ਯਾਰ, ਅੱਜ ਕੱਲ ਦੇ ਜਿਹੜੇ ਆ ਇਸ਼ਕ ਦੇ ਡਰਾਮੇ ਜੇ ਚੱਲੇ ਆ, ਪਾਗਲ ਜਿਹਾ ਹੋ ਜਾਣਾ, ਵੱਡੇ ਵੱਡੇ ਜੁੰਡੇ ਜੇ ਵਧਾ ਲੈਣੇ ਆ, ਦਾੜੀ ਜੇ ਵਧਾ ਲੈਣੀ ਆ, ਇਹਨੇ ਆ ਕੁਛ।
ਨਹੀਂ ਬਾਈ, ਪਿਆਰ 'ਚ ਬਾਈ, ਬਾਈ ਪਿਆਰ 'ਚ ਪਾਗਲ ਹੋਣਾ ਕੀ ਗੱਲ ਆ ਯਾਰ, ਪਿਆਰ ਹੀ ਕੀਤਾ, ਮੈਂ ਕਿਹੜਾ ਕਿਸੇ ਨੂੰ ਕੁਛ ਗਲਤ ਕਰਤਾ।
ਹਾਂ,
ਪਿਆਰ
ਪਿਆਰ ਦੀ ਥਾਂ ਤੂੰ ਕੋਈ ਥਾਪੀ ਦਿੱਤੀ ਹੁੰਦੀ ਤਾਂ ਉਹ ਰਹਿ ਵੀ ਜਾਂਦੀ।
ਨਹੀਂ, ਥਾਪੀ ਦਾ ਕੀ ਮਤਲਬ ਆ ਯਾਰ, ਮੈਂ ਤਾਂ ਪਿਆਰ ਕੀਤਾ ਯਾਰ ਬਾਈ, ਮੈਂ ਕਿਹੜਾ ਕੁਛ ਕਿਸੇ ਨੂੰ ਗਲਤ ਬੋਲਦਾ। ਮੈਂ ਤੈਨੂੰ ਬਾਈ, ਤੂੰ ਆ ਗਿਆ ਇੱਥੇ ਮਾਈਕ ਚੱਕ ਕੇ, ਮੈਂ ਤੈਨੂੰ ਕੁਛ ਗਲਤ ਬੋਲਿਆ?
ਮੈਂ ਤਾਂ ਵੀਰੇ ਇਹ ਦਿਖਾਉਣਾ, ਤੂੰ BA ਪੜ੍ਹਿਆ, ਇੰਨੀ ਤੂੰ ਗ੍ਰੈਜੂਏਸ਼ਨ ਕੀਤੀ ਆ, ਆ ਵਿਆਹ ਦਾ ਤੂੰ ਕਾਰਡ ਲਈ ਫਿਰਦਾ, ਠੀਕ ਆ, ਬੰਦੇ ਦੀ ਜ਼ਿੰਦਗੀ 'ਚ ਬਹੁਤ ਕੁਝ ਹੁੰਦਾ। ਕੋਈ ਜੇ ਉਹ ਮਾਰੀ ਜਾਂਦੀ ਫੇਰ ਵੀ ਐਂ ਬਣ ਜਾਂਦਾ ਤੂੰ?
ਬਾਈ ਫੇਰ ਵੀ ਬਣ ਜਾਂਦਾ, ਜ਼ਿਆਦਾ ਪਿਆਰ ਤਾਂ ਇੱਕ ਵਾਰ ਕੀਤਾ ਜਾਂਦਾ ਹੁੰਦਾ ਨਾ, ਪਿਆਰ ਦੋ ਦੋ ਵਾਰ ਥੋੜ੍ਹਾ। ਹੁਣ ਅਸੀਂ ਕਿਹੜਾ ਐਂ ਕੋਈ ਚੱਕੀ ਫਿਰਦੇ ਆਂ ਆਪਣੇ ਸਰੀਰ ਵੀ ਕਦੇ ਕਿਸੇ ਕੋਲ ਕਦੇ ਕਿਸੇ ਕੋਲ, ਪਿਆਰ ਤਾਂ ਇੱਕ ਵਾਰ ਹੀ ਹੁੰਦਾ ਨਾ।
ਅੱਛਾ, ਪਵਿੱਤਰ ਸਰੀਰ ਆ ਤੇਰਾ ਹੈ?
ਬਿਲਕੁਲ ਹੈਗਾ, ਕੋਈ ਸ਼ੱਕ ਆ ਕੋਈ ਯਾਰ ਇਹਦੇ ਵਿੱਚ? ਤੂੰ ਹੁਣ ਜ਼ਿਆਦਾ ਹੀ ਅੱਗੇ ਵਧੀ ਜਾਂਦਾ ਬਾਈ।
ਦੇਖੋ, ਕਹਿੰਦਾ ਮੇਰਾ ਪਵਿੱਤਰ ਸਰੀਰ ਆ, ਕਹਿੰਦਾ ਸਾਡਾ ਰੂਹਾਂ ਦਾ ਪਿਆਰ ਸੀ, ਉਹ ਧੋਖਾ ਦੇਗੀ, ਬੇਸ਼ੱਕ ਦੇਗੀ, ਹੁਣ ਤੂੰ ਜਤੀ ਛਤੀ ਬਣ ਜਾਣਾ।
ਵੀਰੇ ਜਤੀ ਸਤੀ ਦਾ ਹੁਣ ਸਾਧ ਬਣ ਗਿਆ, ਦੇਖ ਮੈਂ ਕਿੰਨੇ ਕਸ਼ਟ ਝੱਲ ਰਿਹਾ, ਦੇਖ ਯਾਰ ਇੱਕ ਤਾਂ।
ਹੁਣ ਇਹ ਬਾਂਹ ਦੁਖ ਰਹੀ ਆ?
ਨਹੀਂ ਕੁਛ ਵੀ ਨਹੀਂ, ਇਹਨੂੰ ਤਾਂ ਇਹ ਤਾਂ ਫੀਲ ਹੀ ਨਹੀਂ ਹੋ ਰਹੀ ਬਾਈ।
ਉਹ ਖੜ ਨਾ ਗਈ ਹੋਵੇ ਪਤੰਦਰਾ, ਫੀਲ ਨਹੀਂ ਹੋ ਰਹੀ ਤਾਂ।
ਨਾ ਨਾ, ਚੱਲਦੀ ਆ ਬਾਈ।
ਚੱਲਦੀ ਆ ਬਾਂਹ?
ਹਾਂ ਹਾਂ ਹਾਂ, ਸੁਣਨਾ ਬਾਈ।
ਹੁਣ ਇਹ ਸੁਣ ਨਾ ਜਾਵਾਂ ਦਰਾਂਗਣਾ ਕਰਾ ਲਈ ਇਹ ਜੇ ਇਸ਼ਕ ਪੁਣੇ ਚ ਨੱਚੇਗਾ ਤੂੰ। ਇਹ ਤੁਸੀਂ ਦੇਖ ਲਓ ਮਿੱਤਰੋ, ਬਾਂਹ ਵਿੱਚ ਮਰੋੜ ਕੇ ਆਏ ਤੁੰਨੀ ਆ, ਕਹਿੰਦਾ ਹੁਣ ਮੈਨੂੰ ਤਾਂ ਫੀਲ ਨਹੀਂ ਹੋ ਰਹੀ। ਕਿੰਨੇ ਦਿਨਾਂ ਦੀ ਬਾਂਹ ਇਹ ਚ ਤੁੰਨੀ ਆ?
ਇਹ ਬਾਈ ਜਿੱਦਣ ਦਾ ਬੈਠੇ ਆ ਉਰੇ ਹੋ ਗਏ 2-3 ਮਹੀਨੇ ਬਾਈ।
ਕਿੰਨੇ ਦਿਨ ਹੋ ਗਏ ਬੈਠੇ ਨੂੰ ਤੈਨੂੰ? 2-3 ਮਹੀਨੇ ਹੋ ਗਏ।
ਹਾਂ ਬਾਈ।
ਖਾਂਦਾ ਪੀਂਦਾ ਕੀ ਆ ਤੂੰ ਨਾਲ?
ਖਾਂਦਾ ਪੀਂਦਾ ਬਾਈ, ਇਸ਼ਕ 'ਚ ਕੇ ਭੁੱਖ ਲੱਗਦੀ ਆ, ਇਸ਼ਕ ਦੇ ਸੱਟ ਮਾਰਿਆਂ ਨੂੰ ਕਿ ਭੁੱਖ ਲੱਗਦੀ ਆ ਯਾਰ, ਕਮਾਲ ਕਰਦਾ ਤੂੰ ਵੀ, ਕਮਾਲ ਕਰਦਾ ਤੈਂ ਕਦੇ ਪਿਆਰ ਨਹੀਂ।
ਆ ਰੰਗ ਕਾਲਾ ਤੇਰਾ ਤਾਂ ਹੋ ਗਿਆ।
ਫਿਰ ਬਾਈ ਧੁੱਪ 'ਚ ਬੈਠਦੇ ਆ ਹੁਣ ਕਿਤੇ, ਹੁਣ ਮੇਰੇ ਕੋਲ ਕਿਹੜਾ ਕੋਈ ਟਿਕਾਣਾ ਆ, ਰੜੇ ਮੈਦਾਨ 'ਚ ਬੈਠੇ ਆ।
ਕਦੇ ਇੱਥੇ ਕਦੇ ਕਿੱਥੇ।
ਬਸ ਜ਼ਿਆਦਾਤਰ ਇੱਥੇ ਹੀ ਹੁੰਦੇ ਆ ਵੀਰੇ, ਧੱਕੇ ਖਾਂਦੇ ਇੱਥੇ ਹੀ ਵੀਰੇ।
ਸੌਂਦਾ ਕਿੱਥੇ ਆ ਤੂੰ?
ਫਕੀਰਾਂ ਨੂੰ ਕੋਈ ਨੀਂਦ ਆਉਂਦੀ ਆ ਯਾਰ, ਕਮਾਲ ਕਰਦਾ ਤੂੰ ਯਾਰ।
ਬਾਹਲਾ ਸਿਰੇ ਦਾ ਚੋਟੀ ਦਾ ਆਸ਼ਿਕ ਲੱਗਦਾ ਮੈਨੂੰ ਤਾਂ, ਕਹਿੰਦਾ ਮੈਨੂੰ ਨੀਂਦ ਨਹੀਂ ਆਉਂਦੀ, ਮੈਂ ਕਦੇ ਕਿਤੇ ਪੈ ਜਾਂਦਾ, ਕਿਤੇ ਕਿਤੇ ਪੈ ਜਾਂਦਾ। ਮੈਨੂੰ ਇਹ ਲੱਗਦਾ ਵੀ ਉਸ ਰੂੜੀ ਕੋਲੇ ਜਾ ਕੇ ਕਦੇ ਪਿਆ ਨਹੀਂ ਜਿਹੜੀ ਰੂੜੀ ਕੋਲੇ ਤੈਨੂੰ ਟੱਕਰੀ ਸੀ ਉਹ।
ਉੱਥੇ ਤੋਂ ਲੰਘ ਨਹੀਂ ਹੁੰਦਾ ਵੀਰੇ ਉਹ, ਮਤਲਬ ਉਹ ਯਾਦਾਂ ਆ ਜਾਂਦੀਆਂ ਨੇ ਸਾਹਮਣੇ, ਕਾਲਜਾ ਚੀਰਦੀਆਂ।
ਕਾਲਜਾ ਚੀਰਦੀਆਂ।
ਦਵਿੰਦਰ ਕੋਹੀਨੂਰ ਦੇ ਸੈਡ Song ਯਾਦ ਆਉਂਦੇ ਨੇ ਫਿਰ ਉੱਥੇ ਜਾ ਕੇ।
ਵਾਹ, ਇਹ ਤਾਂ ਉਹ ਇਸ਼ਕ ਦੀਆਂ ਹੱਦਾਂ ਟੱਪੀ ਬੈਠਾ। ਕਹਿੰਦਾ ਸਾਧ ਬਣਨਾ, ਜੋਗ ਮੱਤਾਂ ਧਾਰਨੀਆਂ, ਕਹਿੰਦਾ ਮੈਂ ਇਸ ਤਰੀਕੇ ਨਾਲ ਬਣਨਾ। ਕਦੇ ਵਿਆਹ ਵਾਲਾ ਕਾਰਡ ਜਾ ਚੱਕ ਲੈਂਦਾ, ਕਦੇ ਚੱਪਲ ਜੀ ਚੱਕ ਲੈਂਦਾ। ਇਹ ਨਾਲ ਹੀ ਰੱਖਦਾ ਦੋਨੇ ਚੀਜ਼ਾਂ।
ਇਹ ਬਾਈ ਇਹ ਸੱਚੇ ਪਿਆਰ ਦੀਆਂ ਨਿਸ਼ਾਨੀਆਂ ਨੇ, ਤੈਨੂੰ ਕੀ ਪਤਾ।
ਆ ਮਾਲਾ ਕਿਹਨੇ ਲੈ ਕੇ ਦਿੱਤੀ ਹੈ ਤੈਨੂੰ?
ਇਹ ਉਹਨੇ, ਅਸੀਂ ਮੇਲੇ 'ਚ ਗਏ ਸੀਗੇ ਇਕੱਠੇ ਵੀਰੇ, ਉਹਨੇ ਲੈ ਕੇ ਦਿੱਤੀ ਸੀਗੀ ਤੇ ਫਿਰ ਆਪਾਂ ਨੇ ਗਲ 'ਚ ਪਾ ਲਈ। ਮੈਂ ਕਿਹਾ ਉਹ ਨਹੀਂ ਸਹੀ, ਉਹਦੀ ਦਿੱਤੀ ਮਾਲਾ ਹੀ ਸਹੀ ਯਾਰ।
ਮਾਲਾ ਮਾਂ ਦੇ ਪੁੱਤ ਨੇ ਗਲ 'ਚ ਪਾ ਲਈ। ਮੈਂ ਕਹਿੰਦਾ ਇਹਨੂੰ ਕੋਈ ਰੱਸਾ ਲੈ ਕੇ ਦੇ ਜਾਂਦੀ ਤੇ ਇਹਦਾ ਕੰਮ ਨਿਬੜ ਜਾਣਾ ਸੀ। ਆ ਚੱਪਲ ਉਹਦੀ ਆ, ਕਾਰਡ ਇਹਦੇ ਆਪਦੇ ਵਿਆਹ ਦਾ ਛਪਿਆ ਹੋਇਆ ਹੈਗਾ ਨਿਰਮਲਾ ਦਾ, ਤੇ ਉਸ ਤੋਂ ਬਾਅਦ ਇਹਨੇ ਉਹਦੀ ਦਿੱਤੀ ਮਾਲਾ ਪਾ ਲਈ ਆ। ਠੀਕ ਆ, ਠੀਕ ਆ। ਤੂੰ ਹੁਣ ਉਸ ਤੋਂ ਬਾਅਦ ਤੂੰ ਜਿਹੜਾ ਇਹ ਇਕੱਲਾ ਰਹਿਣ ਲੱਗਿਆ, ਕਾਲੇ ਲੀੜੇ ਕਿਉਂ ਯੂਜ਼ ਕੀਤੇ ਆ?
ਕਾਲੇ ਵੀਰੇ ਫਿਰ ਜਦ ਜ਼ਿੰਦਗੀ 'ਚ ਕੋਈ ਰੰਗ ਹੀ ਨਹੀਂ ਰਿਹਾ ਹੈਗਾ, ਹੋਰ ਕੀ ਕਰਦੇ ਹੁਣ, ਰੰਗ ਹਨੇਰਾ ਕਰ ਗਈ ਜ਼ਿੰਦਗੀ 'ਚ, ਫਿਰ ਹੁਣ ਕਾਲੇ ਲੀੜੇ ਯੂਜ਼ ਕਰਨੇ ਸੀਗੇ।
ਇਹ ਉਹ ਕਹਿ ਕੇ ਗਈ ਤੈਨੂੰ ਵੀ ਕਾਲੇ ਲੀੜੇ
ਕਹਿ ਕੇ ਨਹੀਂ ਸੀ ਗਈ ਬਾਈ, ਸੱਚਾ ਪਿਆਰ ਸੀ ਉਹਦੇ ਨਾਲ। ਫਿਰ ਹੁਣ ਜ਼ਿੰਦਗੀ 'ਚ ਜਦ ਕੋਈ ਹੋਰ ਰੰਗ ਤਮਾਸ਼ਾ ਰਹੇ ਨਹੀਂ, ਜਦ ਪਿਆਰ ਹੀ ਉੱਜੜ ਗਿਆ, ਫਿਰ ਹੋਰ ਪਿੱਛੇ ਕੀ ਰਹਿ ਗਿਆ ਵੀਰੇ।
ਕਹਿੰਦਾ ਉਹ ਛੱਡ ਕੇ ਤੁਰ ਗਈ ਹਾਣ ਦਗੇ ਨੀ ਤੇਰੇ ਵਾਂਗ ਹਨੇਰੇ ਰਹਿੰਦੇ ਆ। ਹਨੇਰਾ ਕਹਿੰਦਾ ਕਾਲੇ ਲੀੜੇ ਪਾ ਕੇ ਰਹੀਦਾ, ਕਹਿੰਦਾ ਹਨੇਰਾ ਹੋ ਗਿਆ ਮੇਰੀ ਜ਼ਿੰਦਗੀ 'ਚ, ਕੋਈ ਰੰਗ ਨਹੀਂ ਰਹਿ ਗਿਆ, ਕਹਿੰਦਾ ਮੈਂ ਉੱਜੜ ਗਿਆ। ਤੁਸੀਂ ਦੇਖੋ ਯਾਰ, ਕਿ ਇਹੀ ਪਿਆਰ ਸੀ ਯਾਰ, ਕਿ ਇਹੀ ਸਾਡਾ ਸਿਸਟਮ ਸੀਗਾ ਯਾਰ। ਮੈਨੂੰ ਐਂ ਲੱਗਦਾ ਜਿਹੜੇ ਹਿਸਾਬ ਨਾਲ ਤੂੰ ਪਿਆਰ ਦੀਆਂ ਹੱਦਾਂ ਟੱਪੀ ਨਾ, ਤੈਨੂੰ ਤਾਂ ਪਾਕਿਸਤਾਨ ਜਾਣਾ ਚਾਹੀਦਾ।
ਨਹੀਂ, ਉਹ ਵੀ ਚੱਲ ਆਪਣੇ ਹੀ ਨੇ, ਉਹ ਕਿਹੜਾ ਕੋਈ ਬਗਾਨੇ ਨੇ ਯਾਰ।
ਉਧਰ ਜ਼ਿਆਦਾ ਆਸ਼ਕ ਹੋਏ ਆ।
ਨਹੀਂ ਚਲੋ ਉਹ ਵੀ ਸਾਰੇ ਸਾਂਝੇ ਹੀ ਨੇ, ਉਹ ਵੀ ਆਪਣੇ ਹੀ ਨੇ, ਇਹ ਵੀ ਆਪਣੇ ਹੀ ਨੇ।
ਹੁਣ ਜਦੋਂ ਉਹਨੇ ਵਿਆਹ ਕਰਾ ਲਿਆ, ਤੂੰ ਕਿਤੇ ਹੋਰ ਕਰਾ ਲਾ।
ਫਿਰ ਅਸੀਂ ਹੁਣ ਉਹਦੇ ਵਰਗੇ ਧੋਖੇਬਾਜ਼ ਨਹੀਂ ਨਾ ਹੈਗੇ ਸਾਡੇ ਤਾਂ ਵੀਰੇ, ਫਿਰ ਅਸੀਂ ਤਾਂ ਇੱਕ ਦੇ ਹੀ ਹੁੰਨੇ ਹੁੰਨੇ ਆ, ਇੱਕ ਦੇ ਹੁੰਨੇ ਹੁੰਨੇ ਆ ਤਾਂ।
ਗੀਤ ਕਿਹੜੇ ਸੁਣਦਾ ਤੂੰ ਸਾਈਡ?
ਮੈਂ ਦੱਸ ਕੇ ਤਾਂ ਹਟਿਆ, ਦਵਿੰਦਰ ਕੋਹੀਨੂਰ ਸਾਹਿਬ ਦੇ, ਸਾਬਰ ਕੋਟੀ ਸਾਹਿਬ, ਹੁਣ ਐਡੇ ਐਡੇ ਨਾਂ ਨੇ।
ਹੁਣ ਤੇਰੇ ਕੋਲੇ ਮੋਬਾਈਲ ਮੂਲ ਹੈਗਾ?
ਨਹੀਂ, ਮੈਂ ਯਾਰ ਫਕੀਰ ਬੰਦੇ ਕੋਲ ਮੋਬਾਈਲ ਬਾਈ ਕਮਾਲ ਕਰਦਾ, ਮੈਨੂੰ ਮੋਬਾਈਲ ਸੁੱਝਦਾ ਯਾਰ।
ਉਦੋਂ ਸੁਣਦਾ ਹੁੰਦਾ ਸੀ?
ਉਦੋਂ ਤਾਂ ਮੈਂ ਬੱਬੂ ਮਾਨ ਸੁਣਦਾ ਸੀ ਬਾਈ।
ਜਦੋਂ ਉਹ ਨਾਲ ਸੀਗੀ।
ਜਾਂ ਨਾਲ ਸੀ ਉਦੋਂ ਤਾਂ ਫਿਰ ਇਸ਼ਕ ਦੀਆਂ ਪੂਰੀਆਂ।
ਫਿਰ ਦਵਿੰਦਰ ਵਰਗੇ ਕਿੰਨਾ ਟਾਈਮ ਸੁਣੇ?
ਫਿਰ ਹੁਣ ਦਵਿੰਦਰ ਜਦ ਤੋਂ ਛੱਡ ਗਈ, ਫਿਰ ਹੁਣ 3-4 ਮਹੀਨੇ ਤੋਂ ਦਵਿੰਦਰ ਹੋਣੀ ਸੁਣ ਰਹੇ ਹਾਂ ਬਾਈ।
ਵੇਖੋ ਯਾਰ, ਜ਼ਿਆਦਾ ਇਸ਼ਕ 'ਚ ਧੱਕਾ ਵੀ ਕਈ ਵਾਰੀ ਬੰਦੇ ਨੂੰ ਰੋਗੀ ਕਰ ਦਿੰਦਾ। ਮੈਂ ਕਹਿੰਦਾ ਇੰਨੇ ਦੁਖੀ ਅਧਰੰਗ ਦੇ ਮਰੀਜ਼ ਨਹੀਂ ਹੋਣੇ, ਇੰਨੇ ਦੁਖੀ ਕੋਈ ਬਿਮਾਰੀ ਵਾਲੇ ਮਰੀਜ਼ ਨਹੀਂ ਹੋਣੇ, ਜਿਹੜੇ ਮੈਂ ਕਹਿੰਦਾ ਮੌਤ ਨੂੰ ਮੰਗਦੇ ਹੋਣ। ਇਹ ਰਗੜੇ ਹੋਏ ਰੰਨਾਂ ਦੇ ਆਸ਼ਿਕ ਅੱਜ ਕੌਡੀਓਂ ਹੌਲੇ ਹੋ ਕੇ ਐਂ ਬੈਠੇ ਨੇ, ਕਹਿੰਦਾ ਬਸ ਮੈਂ ਜੋਗ ਧਾਰਨ ਕਰ ਲੈਣਾ। ਜੋਗ ਏਦਾਂ ਹੀ ਮਿਲ ਜੂ ਤੈਨੂੰ?
ਨਹੀਂ, ਜੋਗ ਫਿਰ ਹੁਣ ਮਿਲੂਏ, ਹੁਣ ਫਿਰ ਜਦ ਉਹ ਨਹੀਂ ਮਿਲੀ ਫਿਰ ਜੋਗ ਤਾਂ ਮਿਲੂਏ, ਐਡਾ ਕਿਹੜਾ ਰੱਬ ਪਾ ਲਾਂਗੇ ਯਾਰ ਆਪਾਂ, ਕੋਈ ਗੱਲ ਨਹੀਂ। ਅਸੀਂ ਕਿਹੜਾ ਨਾਲੇ ਵੀਰੇ ਮੈਂ ਕਿਹੜਾ ਤੇਤੋਂ ਕੋਈ ਪੈਸਾ ਮੰਗਿਆ ਤੇਤੋਂ? ਮੈਂ ਦੱਸ
ਨਹੀਂ, ਪੈਸਾ ਤਾਂ ਵੀਰੇ ਅਸੀਂ ਕਿਹੜਾ ਤੇਤੋਂ ਪੈਸੇ ਮੰਗਦੇ ਆ ਜਾਂ ਦੇਣ ਆਏ ਆ।
ਤੂੰ ਆ ਕੇ ਯਾਰ ਮੈਂ ਯਾਰ ਜੋ ਮਰਜ਼ੀ ਨਾਂ ਰੱਖਾਂ, ਤੂੰ ਬਾਈ ਆਪਣੇ ਵਿਊਆਂ ਦੀ ਖਾਤਰ ਆ ਕੇ ਇੱਥੇ ਯਾਰ ਮੇਰੇ ਨਾਲ ਕਰੀ ਜਾਂਦਾ ਗੱਲਬਾਤ।
ਤੇਰਾ ਨਾਮ ਕੀ ਰੱਖਣਾ ਤੂੰ ਆਪਦਾ? ਇੱਕ ਤਾਂ ਤੇਰੀ ਪਤੰਦਰ ਦਿਆ ਦਾਸਤਾਨ ਸੁਣ ਰਿਹਾ, ਇੱਕ ਮੈਂ ਇਹ ਸੁਣਾ ਰਿਹਾ, ਵਿਊਆਂ ਦੀ ਗੱਲ ਨਹੀਂ, ਮੈਨੂੰ ਇਹ ਦੱਸ ਜਿਹੜੇ ਨਵੇਂ ਮੁੰਡੇ ਕੁੜੀਆਂ ਆਸ਼ਕੀ ਚ ਆ ਰਹੇ ਆ ਉਹਨਾਂ ਨੂੰ ਕੀ ਕਹਿਣਾ, ਉਹਨਾਂ ਨੂੰ ਕੀ ਦੱਸਣਾ?
ਨਹੀਂ, ਮੈਂ ਕਿਹੜਾ ਯਾਰ ਕਿਸੇ ਦਾ ਰੋਲ ਮਾਡਲ ਆ, ਮੈਂ ਕੀ ਕਹਿਣਾ, ਮੈਂ ਤਾਂ ਵੀਰੇ ਆਪਣਾ ਇਸ਼ਕ ਲੱਭਦਾ ਲੱਭਦਾ ਫਕੀਰ ਬਣ ਗਿਆ ਯਾਰ, ਹੁਣ ਮੈਂ ਹੋਰ ਕੀ ਕਹਿਣਾ।
ਫਿਰ ਨਵੇਂ ਮੁੰਡੇ ਕੁੜੀਆਂ ਪੈਣ ਇਸ਼ਕ ਚ ਕਿ ਨਾ?
ਨਹੀਂ ਚੱਲ ਉਹਨਾਂ ਦੀ ਸੋਚ ਆ ਬਾਈ, ਪੈਣ ਨਾ ਪੈਣ ਜੇ ਠੀਕ ਆ, ਹੁਣ ਮੈਂ ਇਹ 'ਚ ਮੈਂ ਕੀ ਕਹਾਂ ਯਾਰ।
ਕੁਛ ਨਹੀਂ ਕਹਿਣਾ ਚਾਹੁੰਦਾ। ਹੁਣ ਤੂੰ ਕਿੰਨੇ ਇੱਥੋਂ ਹੁਣ ਜਿਹੜਾ ਤੂੰ ਜਾ ਕੇ ਕਿਤੇ ਜਗ੍ਹਾ ਮੱਲਣੀ ਜਾਂ ਕਿਤੇ ਬੈਠਣਾ, ਕੀ ਕੀ ਡ੍ਰੀਮ ਕੀ ਆ ਇਸ ਤੋਂ ਬਿਨਾਂ?
ਡ੍ਰੀਮ ਕੁਛ ਨਹੀਂ ਬਾਈ, ਬਸ ਉਹਨੂੰ ਹੀ ਉਡੀਕਣਾ ਸਾਰੀ ਉਮਰ ਆਏ ਹੋ। ਆਪਣਾ ਡ੍ਰੀਮ ਕੀ ਆ, ਅਸੀਂ ਤਾਂ ਫਕੀਰ ਬੰਦੇ ਆ ਯਾਰ, ਅਸੀਂ ਕਿਹੜਾ ਕਿਸੇ ਦਾ ਕੋਈ ਹੱਕ ਲੈਣਾ ਜਾਂ ਕੋਈ, ਅਸੀਂ ਤਾਂ ਇੱਕਣ ਹੀ ਬਸ ਬੈਠ ਕੇ ਰੱਬ ਦੀ ਭਗਤੀ ਕਰਨੀ ਆ ਇਸ਼ਕ 'ਚ।
ਆਊਗੀ ਵਾਪਸ ਉਹ?
ਲਿਆ ਲਾਂਗੇ ਬਾਈ, ਕੋਈ ਗੱਲ ਨਹੀਂ।
ਇੰਨੀ ਤਪੱਸਿਆ ਕਰੇਗਾ?
ਕਰੂੰਗਾ ਬਾਈ।
ਕਹਿੰਦਾ ਜੇ ਕਹਿ ਤਾਂ ਜੀ ਨਹੀਂ ਲੱਗਣਾ ਫੇਰ ਕਿਹੜਾ ਵਾਪਸ ਆ ਜਾਏਗੀ, ਪਰ ਕਹਿੰਦਾ ਮੈਂ ਵਾਪਸ ਸੱਦ ਕੇ ਹਟੂੰਗਾ, ਇੰਨੀ ਤਪੱਸਿਆ ਕਰੂੰ ਇਸ਼ਕ 'ਚ, ਇੰਨੀ ਤਪੱਸਿਆ ਕਰੂੰ ਇਸ਼ਕ 'ਚ, ਇੰਨੀ ਤਪੱਸਿਆ ਕਰੂੰ, ਕਹਿੰਦਾ ਵਾਪਸ ਆਊਗੀ, ਉੱਥੇ ਰੂੜੀਆਂ ਕੋਲੇ ਆਊਗੀ।
ਜਿੱਥੇ ਮਰਜ਼ੀ ਆਜੂ, ਇੱਥੇ ਆਜੂ, ਉਹਨੂੰ ਵੀ ਪਤਾ ਹੀ ਆ, ਉਹਨੂੰ ਵੀ ਪਤਾ ਹੀ ਹੋਣਾ।
ਜਦੋਂ ਜਦੋਂ ਉਹ ਵਾਪਸ ਆ ਗਈ ਉਦੋਂ ਮੁੜ ਕੇ ਜੋਗ ਛੱਡ ਦੇਣਾ।
ਫਿਰ ਜਦ ਉਹੀ ਆ ਗਈ ਜ਼ਿੰਦਗੀ 'ਚ ਵੀਰੇ, ਫੇਰ ਤਾਂ ਛੱਡਣਾ ਹੀ ਆ ਨਾ, ਫਿਰ ਆਪਣਾ ਪਰਿਵਾਰਾਂ 'ਚ ਚੱਲਾਂਗੇ।
ਹੁਣ ਉਹ ਛੱਡ ਗਈ, ਜੋਗ ਫੜਨਾ, ਕਹਿੰਦਾ ਜੇ ਉਹ ਆ ਗਈ ਤਾਂ ਜੋਗ ਦੇ ਢੂਏ 'ਚ ਲੱਤ ਮਾਰੂ। ਇਹਦਾ ਮਤਲਬ ਤੇਰਾ ਆਪਦਾ ਹੀ ਕੋਈ ਸਟੈਂਡ ਨਹੀਂ, ਕਾਹਦਾ ਆਸ਼ਿਕ ਆ ਤੂੰ ਯਾਰ?
ਦੇਖ ਦੇਖ, ਉਹਨੂੰ ਇਹ ਪਾਉਣ ਵਾਸਤੇ ਜੋਗ ਕਰ ਰਿਹਾ ਮੈਂ, ਕਿਹੜਾ ਕੁਛ ਹੋਰ ਕਰ ਰਿਹਾ। ਅਸੀਂ ਕਿਹੜਾ ਕੋਈ ਹੋਰ ਕੋਠੀਆਂ ਕਾਰਾਂ ਲੈਣੀਆਂ ਨੇ। ਉਹ ਆ ਜਾਵੇ ਵਾਪਸ, ਅਸੀਂ ਛੱਡ ਦਾਂਗੇ ਆਪਣਾ ਵੀ।
ਮੈਂ ਮਿੱਤਰੋ ਇੱਕ ਗੱਲ ਕਹਿਣਾ, ਜੋਗ ਦੇ, ਤਪੱਸਿਆ ਦੇ, ਇਹ ਸੱਚੇ ਇਸ਼ਕ ਦੇ ਡੇਰੇ ਬਹੁਤ ਦੂਰ ਦੀਆਂ ਗੱਲਾਂ ਨੇ। ਅੱਜ ਜਣਾ ਖਣਾ ਜਨਾਨੀ ਇੱਥੋਂ ਛੱਡ ਕੇ ਕਿਤੇ ਦੂਜੇ ਪਾਸੇ ਉੱਠ ਗਈ, ਉਦੋਂ ਹੀ ਆਹ ਲੀੜੇ ਜੇ ਪਾ ਲੈਣੇ ਆ, ਇਦਾਂ ਦਾ ਰੰਗ ਰੂਪ ਜਿਹਾ ਬਣਾ ਲੈਣਾ, ਇਦਾਂ ਹੀ ਬਾਬੇ ਬਣ ਜਾਂਦੇ ਆ। ਇਹ ਉਹੀ ਬਾਬੇ ਹੁੰਦੇ ਆ, ਇੱਕ ਕੁੜੀ ਨਾਲ ਸੈਟਿੰਗ ਕਰਦੇ ਕਰਦੇ ਜਦੋਂ ਨਹੀਂ ਸੈੱਟ ਹੁੰਦੀ ਇਹਨਾਂ ਨਾਲ, ਇਹ ਜੋਗੀ ਬਣ ਜਾਂਦੇ ਆ। ਤੇ ਫਿਰ ਉਸ ਤੋਂ ਬਾਅਦ ਇਹ ਜਿੱਥੇ ਆਪਦਾ ਕੋਈ ਬਣਾ ਲੈਂਦੇ ਆ ਕੋਈ ਛੱਪਰੀ ਮਹਿਣਾ, ਉੱਥੇ ਫਿਰ ਇੰਨੀਆਂ ਕੁ ਜਨਾਨੀਆਂ ਨਾਲ ਸੈਟਿੰਗ ਕਰਦੇ ਆ, ਫਿਰ ਬਲਾਤਕਾਰਾਂ ਦੀਆਂ ਖਬਰਾਂ ਹੀ ਆਉਂਦੀਆਂ, ਫਿਰ ਵੱਡੇ ਵੱਡੇ ਬਲੇਮ ਇਹਨਾਂ ਦੇ ਉੱਤੇ ਲੱਗਦੇ ਆ। ਸ਼ਾਇਦ ਇਹ ਉਹਦੇ ਵਿੱਚ ਹੀ ਇਹੋ ਜਿਹਾ ਗੁਲਤਾਨ ਆਪਦੀ ਜ਼ਿੰਦਗੀ ਕਰਨ ਤੇ ਹੋਏ ਵਿਆ। ਪਰ ਸਾਨੂੰ ਇਹ ਆ ਕੀ ਕਰਦਾ ਤੂੰ?
ਆਸ਼ੀਰਵਾਦ ਦੇ ਰਹੇ ਬੱਚੇ।
ਆਸ਼ੀਰਵਾਦ? ਤੇਰਾ ਆਪਦਾ ਤਾਂ ਢਾਂਚਾ ਸੈੱਟ ਨਹੀਂ, ਮੈਨੂੰ ਕਿਹੜਾ ਆਸ਼ੀਰਵਾਦ ਦੇਂਗਾ? ਵਿਊ ਆਉਣਗੇ ਸਾਡੇ ਚੈਨਲ ਤੇ?
ਵਿਊ ਆਉਣਗੇ, ਤੇਰੀ ਆ ਵੀਡੀਓ ਮਿਲੀਅਨ ਜਾਊਗੀ।
ਅੱਛਾ।
ਮੈਂ ਕਹਿੰਦਾ ਤੂੰ ਬਸ ਬਾਬੇ ਦਾ ਆਸ਼ੀਰਵਾਦ ਹੋ ਗਿਆ ਹੁਣ ਤੇਰੇ।
ਮਿੱਤਰੋ, ਇਹ ਇਕੱਲਾ ਇਸ਼ਕ 'ਚ ਨਹੀਂ ਹਾਰਿਆ, ਇਹ ਮੈਨੂੰ ਇਹ ਲੱਗਦਾ ਵੀ ਇਹ ਜ਼ਿੰਦਗੀ 'ਚ ਵੀ ਹਾਰਿਆ। ਮੈਥੋਂ ਹੁਣ ਬਾਹਲਾ ਟਾਈਮ ਬੈਠਾ ਨਹੀਂ ਜਾਣਾ। ਆਪਾਂ ਅਗਲੀ ਵੀਡੀਓ 'ਚ ਇਹਦਾ ਜਿਹੜਾ ਤੁਹਾਨੂੰ ਦਿਖਾਵਾਂਗੇ ਇਹਨੇ ਕਿੱਥੇ ਜਾਣਾ। ਹੁਣ ਇਸ ਤੋਂ ਬਾਅਦ ਕੋਈ ਏਮ ਰੱਖਿਆ, ਇਸ ਤੋਂ ਬਾਅਦ ਕਿੱਥੇ ਜਾਣਾ?
ਏਮ ਨੂੰ ਮੈਂ ਕੀ ਕਰਨਾ, ਪੜ੍ਹ ਲਿਖ ਲੈ ਠੀਕ ਆ, ਉਹਦੀ ਉਡੀਕ ਕਰਦੇ ਆ ਹੁਣ, ਦੇਖਦੇ ਆ ਆਉਂਦੀ ਆ ਕਦ ਆਉਂਦੀ ਆ, ਆਊਗੀ ਯਾਰ ਉਹ।
ਸਹੀ ਗੱਲ ਆ, ਏਮ ਨੂੰ ਕਿਹੜਾ ਇਹਨਾਂ ਨੇ ਕੂੰਡੇ ਵਾਲਾ ਕੱਪ ਜਿੱਤਣਾ, ਇਹਨਾਂ ਨੇ ਇੱਥੋਂ ਕਿਸੇ ਪਾਸੇ ਹੋਰ ਹੋਰ ਜਾਣਾ। ਜੇ ਕਿਤੇ ਇਹਦੀ ਸੈਟਿੰਗ ਇਸ਼ਕ ਚ ਆਈ ਤਾਂ ਫੇਰ ਦੇਖਾਂਗੇ। ਹੁਣ ਦੋਸਤੋ, ਹਾਂ।
ਬੈਠ।
ਹੈਂ?
ਬੈਠ 5 ਮਿੰਟ।
ਭਗਤਾ ਬੋਲੀ ਤਾਂ ਬਾਬਿਆਂ ਵਾਲੀ ਹੋਣ ਲੱਗੀ। ਨਹੀਂ, ਹੁਣ ਤੂੰ ਇਹ ਜੋਗ ਐਂ ਰੱਖੇਂਗਾ ਸਾਰੀ ਉਮਰ ਹੁਣ?
ਬਾਈ ਜੇ ਤਾਂ ਵਾਪਸ ਆ ਗਈ, ਫੇਰ ਤਾਂ ਮੈਂ ਆ ਜੋਗ ਛੱਡ ਦੂੰਗਾ।
ਹਾਂ, ਹਾਂ।
ਜੇ ਉਹ ਨਾ ਆਈ ਫੇਰ ਨਾ ਮੈਂ ਕੋਈ ਤੀਵੀਂ ਛੱਡ ਗਿਆ ਯਾਰ।
<laughs> ਲੈ ਬਾਈ, ਕਹਿੰਦਾ ਜੇ ਤਾਂ ਉਹ ਵਾਪਸ ਆ ਗਈ ਤਾਂ ਮੈਂ ਆਹ ਛੱਡ ਦੂੰਗਾ ਸਾਰਾ ਕੁਝ, ਜਿਹੜੇ ਲੀੜੇ ਲੂੜੇ ਪਾਏ ਜੋਗ ਪੁਣਾ। ਕਹਿੰਦਾ ਜੇ ਉਹ ਵਾਪਸ ਨਾ ਆਈ ਤਾਂ ਮੈਂ ਕਿਤੇ ਡੇਰਾ ਖੋਲ੍ਹ ਕੇ ਕੋਈ ਜਨਾਨੀ ਨਹੀਂ ਛੱਡਣੀ। ਮੈਂ ਕਹਿੰਦਾ ਹੱਥ ਬੰਨ੍ਹ ਕੇ ਬੀਬੀਆਂ ਭੈਣਾਂ ਨੂੰ ਇਹ ਪੁੱਛਾਂ, ਇਹ ਪਖੰਡੀਆਂ ਬਾਬਿਆਂ ਕੋਲੇ ਜਾਣ ਦੀ। ਇਹ ਅਸਲ 'ਚ ਉਹ ਬਾਬੇ ਨਹੀਂ, ਇਹ ਬਾਬੇ ਨਾਮ ਨੂੰ ਕਲੰਕਿਤ ਕਰਦੇ ਨੇ। ਇਹ ਲੰਡਰ ਪੁਣੇ ਦੇ ਲੰਡੂ ਆਸ਼ਕ ਨੇ ਜਿਹੜੇ ਥਾਂ ਥਾਂ ਤੇ ਇਹ ਜਾ ਕੇ ਇਹੋ ਜਿਹਾ ਝੱਲ ਖਿਲਾਰਦੇ ਆ। ਨਹੀਂ, ਉਹ ਡੇਰਾ ਖੋਲ੍ਹ ਕੇ ਕੀ ਕਰੇਂਗਾ?
ਹੁਣ ਦੱਸ ਤਾਂ ਦਿੱਤਾ ਹੀ ਮੈਂ, ਫਿਰ ਕੋਈ ਤੀਵੀਂ ਨਹੀਂ ਛੱਡਣੀ ਜੇ ਉਹ ਵਾਪਸ
ਨਹੀਂ, ਉਹ ਤਾਂ ਠੀਕ ਆ, ਉੱਥੇ ਫਿਰ ਹੋਰ ਆਸ਼ਕ ਇਕੱਠੇ
ਫਿਰ ਹੋਰ ਆਸ਼ਕ ਜਿਹੜੇ ਹੈਗੇ ਨੇ ਫਿਰ ਵਿਚਾਰੇ ਮੇਰੇ ਵਰਗੇ ਧੋਖੇ ਵਾਲੇ ਪੜ੍ਹੇ ਲਿਖੇ, ਕਿਉਂਕਿ ਦੁਨੀਆ ਬਹੁਤ ਵੀਰੇ ਪਿਆਰ ਦੇ ਹਨਾ ਪਿੱਛੇ ਪਈ ਵੀ ਆ ਤੇ ਬਹੁਤ ਛੱਡ ਕੇ ਫਿਰ ਮੈਂ ਉਹਨਾਂ ਨੂੰ ਉਹ ਕਰੂੰਗਾ, ਉਹਨਾਂ ਨੂੰ ਮੈਂ ਉਹਨਾਂ ਦੇ ਪਿਆਰ ਵਾਪਸ ਕਰਾਊਂਗਾ, ਉਹਨਾਂ ਨੂੰ ਮਿਲਾਊਂਗਾ ਫਿਰ ਮੈਂ।
ਕਾਹਦੇ ਪਿੱਛੇ ਪਈ ਆ ਦੁਨੀਆ?
ਪਿਆਰ ਦੇ ਪਿੱਛੇ ਤਾਂ ਪਈ ਉਹ ਆ।
ਮੈਨੂੰ ਤਾਂ ਨਹੀਂ ਲੱਗਦਾ ਦੁਨੀਆ ਪਿਆਰ ਦੇ ਪਿੱਛੇ ਪਈ ਆ। ਜਿਹੜੇ ਹਿਸਾਬ ਨਾਲ ਤੂੰ ਕਹਿੰਦਾ ਮੈਂ ਜਨਾਨੀਆਂ ਨਹੀਂ ਛੱਡਣੀਆਂ, ਤੂੰ ਪਿਆਰ ਦੇ ਪਿੱਛੇ ਪਿਆ?
ਨਹੀਂ, ਫਿਰ ਪਿਆਰ ਹੀ ਸੀ ਉਹਦੇ ਨਾਲ, ਸੱਚਾ ਪਿਆਰ ਸੀ ਯਾਰ ਉਸ ਕੁੜੀ ਦੇ ਨਾਲ।
ਉਹ ਜਿਨ੍ਹਾਂ ਨੂੰ ਸੱਚਾ ਪਿਆਰ ਹੁੰਦਾ, ਉਹ ਇਹੋ ਜਿਹਾ ਕੁਝ ਕਰਦੇ ਨਹੀਂ, ਉਹ ਤਾਂ ਐਂ ਬਸ ਸਬਰ ਕਰ ਲੈਂਦੇ।
ਬਾਈ ਫੇਰ ਤੂੰ ਸਬਰ ਯਾਰ, ਫਿਰ ਮੈਂ ਤਾਂ ਆਪਣੇ ਰੱਬ ਤੋਂ ਹੀ ਮੰਗਦਾ, ਮੈਂ ਕੀ ਕਹਿਣਾ ਯਾਰ ਤੈਨੂੰ, ਤੂੰ ਹੀ ਹੋ ਯਾਰ, ਮੈਂ ਕਿਸੇ ਤੋਂ ਰੁਪਈਆ ਮੰਗ ਲਿਆ? ਤੂੰ ਇੰਨੇ ਟਾਈਮ ਦਾ ਬੈਠਾ, ਚਾਹ ਪਾਣੀ ਪੀਣਾ ਗੱਲ ਕਰ ਯਾਰ ਤੂੰ।
ਚਾਹ ਪਾਣੀ, ਆਪ ਤਾਂ ਤੂੰ ਭੁੱਖਾ ਮਰਦਾ।
ਜੇ ਮੈਂ ਜਿਵੇਂ ਮਰਜ਼ੀ ਕਰਾਂ ਯਾਰ, ਤੈਂ ਦੱਸ ਕੀ ਟਿੰਡੀਆਂ ਲੈਣੀਆਂ?
ਕੀ ਤੂੰ ਕਿਹੜਾ ਜੋਮੈਟੋ ਤੋਂ ਮੰਗਾ ਲੇਗਾ, ਕੀ ਮੰਗਾ ਲੇਗਾ ਤੂੰ ਖਾਣ ਨੂੰ?
ਯਾਰ ਜੋ ਮਰਜ਼ੀ ਮੰਗਾਵਾਂ ਯਾਰ, ਤੂੰ ਹੁਣ ਯਾਰ।
ਇਹ ਬੇਸ਼ਰਮ ਲੋਕ ਆ, ਕਿਤੇ ਆਇਆਂ ਨੂੰ ਇਹ ਚਾਹ ਪਾਣੀ ਨਹੀਂ ਪਿਆਉਂਦੇ, ਇਹ ਉਹ ਲੋਕ ਹੁੰਦੇ ਆ। ਹੁਣ ਮੈਨੂੰ ਕਹਿੰਦਾ ਤੈਨੂੰ ਚਾਹ ਪਾਣੀ ਪਿਆ ਦੂੰ, ਤੈਨੂੰ ਫਲਾਨਾ ਮੰਗਾ ਦੂੰ। ਤੁਸੀਂ ਦੱਸੋ, ਇਹ ਅਸਲ 'ਚ ਇਦਾਂ ਹੀ ਲੋਕਾਂ ਨੂੰ, ਭੋਲੇ ਭਾਲਿਆਂ ਨੂੰ ਫਸਾਉਂਦੇ ਆ। ਕਦੇ ਬੀਬੀਆਂ ਨੂੰ ਫਸਾ ਲਿਆ, ਕਦੇ ਨਾਰਮਲ ਬੰਦਿਆਂ ਨੂੰ, ਭੋਲੇ ਭਾਲਿਆਂ ਨੂੰ ਫਸਾ ਲਿਆ, ਠੀਕ ਆ। ਹੋਰ ਇਹਨਾਂ ਦੀ ਕਿਹੜਾ ਜੋਮੈਟੋ ਨਾਲ ਪਿੱਠ ਲੱਗਦੀ ਹੁੰਦੀ ਆ ਜਾਂ ਇਹਨਾਂ ਨੇ ਕੁਛ। ਆਹ ਕੀ ਕਰਦਾ ਤੂੰ?
ਆਸ਼ੀਰਵਾਦ ਦਿੰਦਾ ਬੱਚਾ ਮੈਂ।
ਆਸ਼ੀਰਵਾਦ ਨੂੰ ਤਾਂ ਇੱਥੋਂ ਆਪ ਤੋਂ ਤਾਂ ਖੜਾ ਨਹੀਂ ਹੋਇਆ ਜਾਂਦਾ, ਤੂੰ ਆਸ਼ੀਰਵਾਦ ਸਵਾਹ ਦੇ ਦੇਗਾ। ਹੁਣ ਤੁਸੀਂ ਦੱਸਣਾ, ਬੇਸ਼ੱਕ ਹਾਸੇ ਠੱਠੇ ਲਈ ਵੀਡੀਓ ਬਣਾਈ ਹੈ ਮਿੱਤਰੋ, ਪਰ ਇਹ ਗੱਲ ਸਾਨੂੰ ਜਾਣਨੀ ਪਊ, ਸਮਝਣੀ ਪਊ ਕਿ ਅੱਜ ਐਸ਼ਪੁਣਾ, ਇਹ ਇਸ਼ਕਪੁਣਾ ਨਹੀਂ ਕਹਿ ਸਕਦੇ ਇਹਨੂੰ, ਇਹ ਅਯਾਸ਼ੀਪੁਣਾ ਕਹਿ ਸਕਦੇ ਆ ਜਿਹੜਾ ਇਹਨਾਂ ਨੇ ਕੀਤਾ। ਤੇ ਦੱਸਿਓ ਕਿੱਦਾਂ ਲੱਗੀ ਵੀਡੀਓ। ਠਾ ਠਾ Maluka TV, ਜੁੜੇ ਰਹੋ Maluka TV ਨਾਲ। ਧੰਨਵਾਦ।